ਸੱਚਾਈ ਇਹ ਹੈ ਜੀ ਕਿ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਰੱਸਾਕੱਸੀ ਸ਼ੁਰੂ ਹੋ ਗਈ ਹੈ। ਪ੍ਰਧਾਨ ਮੰਤਰੀ ਦੇ ਅਹੁਦੇ ਨੂੰ ਲੈ ਕੇ ਜੋੜ ਤੋੜ ਸ਼ੁਰੂ ਹੋ ਗਿਆ। ਇੱਕ ਜੋੜ ਤੋੜ ਭਾਜਪਾ ਦੇ ਅੰਦਰ ਹੈ, ਇੱਕ ਜੋੜ ਤੋੜ ਐਨਡੀਏ ਦੇ ਅੰਦਰ ਹੈ ਤੇ ਇੱਕ ਜੋੜ ਤੋੜ ਇੰਡੀਆ ਗੱਠਜੋੜ ਦੇ ਅੰਦਰ ਵੀ ਹੈਗਾ। ਇੰਡੀਆ ਗੱਠਜੋੜ ਜਿਹੜਾ ਬਹੁਮਤ ਦੇ ਕਿਤੇ ਨੇੜੇ ਤੇੜੇ ਵੀ ਨਹੀਂ ਅੱਪੜ ਸਕਿਆ। ਬੇਸ਼ੱਕ ਇੰਡੀਆ ਗੱਠਜੋੜ ਦੇ ਵਿੱਚ 234 ਦੇ ਗੇੜ ਦੇ ਵਿੱਚ ਸੀਟਾਂ ਆਈਆਂ ਹੈ, ਪਰ 272 ਤੋਂ ਖਾਸਾ ਫਾਸਲਾ, ਤੇ ਇਸੇ ਲਈ ਉਹ ਟੀਡੀਪੀ ਜਾਂ ਆਰਜੇਡੀ ਕੰਨੀ, ਜਨਤਾ ਦਲ ਯੂਨਾਈਟਿਡ ਕੰਨੀ, ਜੇਡੀਯੂ ਕੰਨੀ ਦੇਖ ਰਹੇ ਨੇ ਕਿ ਸ਼ਾਇਦ ਜੇ ਇਹ ਆ ਜਾਣ ਤਾਂ ਗੱਲ ਬਣ ਜਾਵੇ, ਜੇ ਨਤੀਸ਼ ਆ ਜਾਵੇ, ਚੰਦਰਬਾਬੂ ਨਾਇਡੂ ਆ ਜਾਵੇ। ਪਰ ਇਸ ਵਿਚਾਲੇ ਇਹ ਵੀ ਤੈਅ ਕਰਨ ਦੀ ਕੋਸ਼ਿਸ਼ ਕਰ ਰਹੇ ਇੰਡੀਆ ਗੱਠਜੋੜ ਕਿ ਆਪਾਂ ਵਿਰੋਧੀ ਧਿਰ 'ਚ ਬੈਠਣਾ ਜਾਂ ਸਰਕਾਰ ਬਣਨ ਦਾ ਦਾਅਵਾ ਪੇਸ਼ ਕਰਨਾ। ਪਰ ਐਨਡੀਏ ਕੋਲ ਬਹੁਮਤ ਹੈ, ਭਾਜਪਾ ਕੋਲ ਨਹੀਂ ਹੈ। ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਭਾਜਪਾ ਜਿਹੜੀ 370 ਪਾਰ ਦੀ ਗੱਲ ਕਰਦੀ ਸੀ ਔਰ ਐਨਡੀਏ ਨੂੰ 400 ਪਾਰ ਦੇ ਦਾਅਵੇ ਕਰਦੀ ਸੀ, ਉਹ 370 ਵਾਲੀ ਧਿਰ ਮਤਲਬ 250 ਵੀ ਨਹੀਂ ਆਈ, 240 42 ਤੇ ਰਹਿ ਗਈ। ਤੇ ਉਹ ਐਨਡੀਏ ਜਿਹੜਾ 400 ਪਾਰ ਦੀ ਗੱਲ ਕਰਦਾ ਸੀ, ਉਹ 300 ਪਾਰ ਵੀ ਨਹੀਂ ਗਿਆ, 292 ਤੇ ਆ ਕੇ ਅਟਕ ਗਿਆ। ਪਰ 292 272 ਤੋਂ ਵੱਧ ਹੁੰਦੇ ਨੇ। ਸੋ ਇਸ ਲਈ ਅਗਲਿਆਂ ਕੋਲ ਸਪਸ਼ਟ ਬਹੁਮਤ ਹੈਗਾ। ਪਰ ਸਪਸ਼ਟ ਬਹੁਮਤ ਦੇ ਬਾਵਜੂਦ ਵੀ ਸਵਾਲ ਇਹ ਹੈ ਕਿ ਭਾਜਪਾ ਕੋਲ ਜਿਹੜਾ ਬਹੁਮਤ ਨਹੀਂ ਹੈ, ਪਿਛਲੀ ਵਾਰ 303 ਤੇ ਐਤਕੀਂ 240 42, ਤੇ ਫਿਰ ਕੀ ਪ੍ਰਧਾਨ ਮੰਤਰੀ ਭਾਜਪਾ ਦਾ ਨਹੀਂ ਤਾਂ ਫਿਰ ਕੌਣ? ਕੀ ਨਤੀਸ਼ ਹੋਰੀ ਵੀ ਇਹ ਤਿਆਰੀ ਕਰਕੇ ਦਿੱਲੀ ਪਹੁੰਚੇ ਨੇ ਕਿ ਮੈਂ ਵੀ ਉਹ ਚਿਹਰਾ ਹੋ ਸਕਦਾ? ਇੰਡੀਆ ਗੱਠਜੋੜ ਵਾਲਿਆਂ ਨੇ ਤਾਂ ਕਹਿੰਦੇ ਆਫਰ ਕਰਤਾ ਜੀ ਕਿ ਉਪ ਪ੍ਰਧਾਨ ਮੰਤਰੀ ਬਣਾ ਸਕਦੇ ਆ। ਇਹਦਾ ਮਤਲਬ ਉਹਨਾਂ ਨੇ ਕਹਿਤਾ ਕਿ ਜੇ ਸਾਡੇ ਕੰਨੀ ਆਉਣਾ ਵੀ ਹੈ ਤਾਂ ਪ੍ਰਧਾਨ ਮੰਤਰੀ ਨਹੀਂ, ਤੂੰ ਉਪ ਪ੍ਰਧਾਨ ਮੰਤਰੀ ਮੈਂ ਸੋਚ ਲਾ। ਸੋਸ਼ਲ ਮੀਡੀਆ ਤੇ ਬੜਾ ਚੱਲ ਰਿਹਾ, ਚਾਚਾ ਜੀ ਪਲਟੀ ਮਾਰੋ, ਚਾਚਾ ਜੀ ਪਲਟ ਜਾਓ। ਸੋ ਇਹ ਸਾਰਿਆਂ ਦੇ ਵਿਚਾਲੇ ਕਹਿੰਦੇ ਜੀ ਪੂਰੀ ਜ਼ੋਰ ਅਜ਼ਮਾਇਸ਼ ਹੈ ਦਿੱਲੀ ਦੇ ਵਿੱਚ ਕਿ ਜੇ ਐਨਡੀਏ ਚੋਂ ਬਣਨਾ ਹੈ ਤਾਂ ਭਾਜਪਾ ਤੋਂ ਬਾਹਰੋਂ ਵੀ ਕਿਸੇ ਨੂੰ ਬਣਾਉਣਾ ਪੈ ਸਕਦਾ, ਕਿਉਂਕਿ ਭਾਜਪਾ ਇਸ ਵਾਰ ਵਿਸਾਖੀਆਂ ਦੇ ਸਹਾਰੇ ਹੈ। ਪਰ ਸਭ ਤੋਂ ਵੱਡਾ ਦਲ ਭਾਜਪਾ ਹੈ ਤੇ ਐਨਡੀਏ ਦਾ ਸੂਤਰਧਾਰ ਭਾਜਪਾ ਹੈ। ਸੋ ਇਸ ਲਈ ਜੇ ਭਾਜਪਾ ਚੋਂ ਤਾਂ ਕੀ ਨਰਿੰਦਰ ਮੋਦੀ ਹੀ, ਜਾਂ ਹੁਣ ਸੰਘ ਆਪਣੀ ਚਲਾਏਗਾ? ਸੰਘ ਜਿਸ ਮਸਲੇ ਤੇ ਭਾਜਪਾ ਨਾਲ, ਖਾਸ ਕਰ ਨਰਿੰਦਰ ਮੋਦੀ ਦੀ ਟੀਮ ਨਾਲ ਨਾਰਾਜ਼ ਚੱਲਿਆ ਆ ਰਿਹਾ ਸੀ ਕਿ ਤੁਸੀਂ ਵਨ ਮੈਨ ਸ਼ੋਅ ਬਣਾਤਾ ਪਾਰਟੀ ਨੂੰ, ਹਰ ਗੱਲ ਤੇ ਮੋਦੀ ਦੀ ਗਰੰਟੀ, ਮੋਦੀ ਨੂੰ ਵੋਟ ਪਾਓ, ਮੋਦੀ ਹੀ ਜਿੱਤੂਗਾ, ਮੋਦੀ ਤੁਹਾਨੂੰ ਵਾਅਦਾ ਕਰਦਾ ਹੈ, ਮੋਦੀ ਨੇ ਤੁਹਾਨੂੰ ਆਹ ਦਿੱਤਾ, ਮੋਦੀ ਤੁਹਾਡੇ ਘਰ ਕਣਕ ਦਾਲ ਭੇਜਦਾ ਹੈ। ਸੋ ਉਹ ਉਸ ਚੀਜ਼ ਤੋਂ ਜਿਹੜਾ ਸੰਕਲਪ ਪੱਤਰ ਨੂੰ ਵੀ ਕਹਿੰਦੇ ਮੋਦੀ ਦੀ ਗਰੰਟੀ ਬਣਾਤਾ, ਇਸ ਗੱਲ ਤੋਂ ਜਿਹੜਾ ਸੰਘ ਨਾਰਾਜ਼ ਹੈ ਕਿ ਵਿਅਕਤੀ ਵਿਸ਼ੇਸ਼ ਬਣਾਤਾ ਪਾਰਟੀ, ਕੀ ਉਹ ਇਸ ਸਥਿਤੀ 'ਚ ਆ ਗਿਆ ਕਿ ਭਾਜਪਾ ਨੂੰ ਬਹੁਮਤ ਤਾਂ ਨਹੀਂ ਮਿਲਿਆ ਭਾਈ? ਤੁਸੀਂ ਹਿੰਦੂ ਸਿੱਖ ਵੀ ਕਰਕੇ ਦੇਖ ਲਿਆ, ਹਿੰਦੂ ਮੁਸਲਮਾਨ ਵੀ ਕਰਕੇ ਦੇਖ ਲਿਆ, ਮੰਗਲ ਸੂਤਰ ਵੀ ਕਰਕੇ ਦੇਖ ਲਿਆ, ਸਾਈਕਲ ਸਕੂਟਰ ਵੀ ਕਰਕੇ ਦੇਖ ਲਏ, ਹੈ ਨਾ, ਗਊਆਂ ਵੱਛੀਆਂ ਗਾਈਆਂ ਵੀ ਕਰਕੇ ਦੇਖ ਲਈਆਂ, ਹੈਂ, ਮੰਦਰ ਤੋਂ ਮੁਜਰਾ ਤੱਕ ਕਰਕੇ ਦੇਖ ਲਿਆ, ਪਰ ਜੇ ਗੱਲ ਨਹੀਂ ਬਣੀ ਤਾਂ ਕੀ ਸੰਘ ਭਾਜਪਾ ਦੇ ਅੰਦਰ ਇਸ ਫੈਸਲੇ ਲੈਣ ਦੀ ਸਥਿਤੀ 'ਚ ਆ ਗਿਆ ਕਿ ਹਾਂ ਨਰਿੰਦਰ ਮੋਦੀ ਨੂੰ ਹਟਾ ਕੇ ਕਿਸੇ ਹੋਰ ਨੂੰ ਲਿਆਈਏ?
ਫਿਰ ਕਹਿੰਦੇ ਪਿੱਛੇ ਅਮਿਤ ਸ਼ਾਹ ਤੇ ਜੋਗੀ ਨਜ਼ਰ ਆਉਂਦੇ ਨੇ, ਪਰ ਕਹਿੰਦੇ ਇਹ ਨਰਿੰਦਰ ਮੋਦੀ ਦੀ ਟੀਮ ਦੇ ਨੇ, ਕਿਉਂਕਿ ਯੋਗੀ ਵੀ ਆਪਣਾ ਪ੍ਰਦਰਸ਼ਨ ਨਹੀਂ ਦਿਖਾ ਸਕੇ ਯੂਪੀ ਦੇ ਵਿੱਚ, ਅਯੋਧਿਆ ਤੱਕ ਹਾਰਨਾ। ਸੋ ਇਸ ਸਾਰਿਆਂ ਨੇ ਇਹ ਸਵਾਲ ਖੜਾ ਕੀਤਾ ਕਿ ਕੀ ਕੁਝ ਨਵਾਂ ਹੋਣ ਜਾ ਰਿਹਾ। ਇਧਰੋਂ ਖੱਟਰ ਹੋਰੀ ਵੀ ਚੰਗੇ ਮਾਰਜਨ ਨਾਲ ਜਿੱਤ ਕੇ ਦਿੱਲੀ ਗਏ ਨੇ ਤੇ ਅਚਾਨਕ ਖੱਟਰ ਦੀ ਲਾਟਰੀ ਹਰਿਆਣਾ 'ਚ ਨਿਕਲੀ ਸੀ ਮੁੱਖ ਮੰਤਰੀ ਲਈ, ਕੀ ਪ੍ਰਧਾਨ ਮੰਤਰੀ ਲਈ ਵੀ ਨਿਕਲ ਸਕਦੀ ਹੈ? ਸ਼ਿਵਰਾਜ ਚੌਹਾਨ ਨੇ ਚੰਗਾ ਮਾਰਕਾ ਦਰਜ ਕੀਤਾ ਤੇ ਉਹਨਾਂ ਦਾ ਟਰੈਕ ਰਿਕਾਰਡ ਬਹੁਤ ਚੰਗਾ ਹੈ, ਕੀ ਉਹਨਾਂ ਦੀ ਲਾਟਰੀ ਨਿਕਲ ਸਕਦੀ ਹੈ? ਨਿਤਿਨ ਗਡਕਰੀ, ਰਾਜਨਾਥ ਸਿੰਘ ਵੱਡੇ ਨਾਮੀ ਵੱਡੇ ਚਿਹਰੇ ਨੇ ਤੇ ਨਿਤਿਨ ਗਡਕਰੀ ਤਾਂ ਕਾਰਪੋਰੇਟਾਂ ਦੀ ਵੀ ਪਸੰਦ ਨੇ, ਦੇਸ਼ 'ਚ ਵੀ ਲੋਕ ਉਹਨਾਂ ਨੂੰ ਚੰਗੇ ਕੰਮ ਕਰਨ ਲਈ ਪਛਾਣਦੇ ਨੇ, ਜਾਣਦੇ ਨੇ ਤੇ ਭਾਜਪਾ 'ਚ ਵੀ ਉਹਨਾਂ ਦਾ ਚੰਗਾ ਰੁਤਬਾ ਤੇ ਸੰਘ ਦੀ ਪਸੰਦ ਵੀ ਨੇ। ਜਾਂ ਕੋਈ ਹੋਰ, ਜਾਂ ਫਿਰ ਕੁੱਲ ਮਿਲਾ ਕੇ ਨਰਿੰਦਰ ਮੋਦੀ ਦੀ ਪਕੜ ਇੰਨੀ ਮਜ਼ਬੂਤ ਹੈ ਗੱਠਜੋੜ ਦੇ ਉੱਤੇ ਵੀ ਤੇ ਆਪਣੀ ਪਾਰਟੀ ਦੇ ਉੱਤੇ ਵੀ ਕਿ ਮਜਬੂਰਨ ਉਹਨਾਂ ਨੂੰ ਹੀ ਬਣਾਇਆ ਜਾਊਗਾ। ਜੋ ਵੀ ਹੋਊਗਾ, ਇਹ ਰੱਸਾਕੱਸੀ ਜਾਰੀ ਹੈ ਤੇ ਇੰਡੀਆ ਗੱਠਜੋੜ ਅਜੇ ਜੋੜ ਤੋੜ ਲਈ ਹੈ, ਪਹਿਲਾਂ ਬਹੁਮਤ ਤਾਂ ਪੂਰਾ ਕਰੇ ਫਿਰ ਸੋਚੇ।